ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਨੀ ਹੈ, ਜੋ ਸੰਗਤ ਦਸਵੰਧ ਕੱਢਦੀ ਹੈ, ਬਾਬਾ ਜੀ ਤੁਹਾਡਾ ਦਸਵੰਧ ਸਹੀ ਜਗ੍ਹਾ ਨਹੀਂ ਜਾਂਦਾ। ਕਈ ਵਾਰ ਚੈੱਕ ਕਰਿਆ ਕਰੋ, ਜਿਨ੍ਹਾਂ ਨੂੰ ਤੁਸੀਂ ਲੰਗਰ ਛਕਾ ਰਹੇ ਹੋ ਸੜਕਾਂ ਦੇ ਉੱਪਰ, ਜਿਹੜੇ ਸੜਕਾਂ ਦੇ ਉੱਪਰ ਬੈਠੇ ਹਨ, ਉਹ ਕਰ ਕੀ ਰਹੇ ਹਨ? ਨੱਬੇ ਤੋਂ ਵੱਧ ਪਰਸੈਂਟ ਸੜਕਾਂ ਦੇ ਉੱਪਰ ਰਹਿਣ ਵਾਲੇ ਅਲਕੋਹਲਿਕ ਹਨ, ਸ਼ਰਾਬ ਪੀਣ ਵਾਲੇ ਹਨ, ਤੰਬਾਕੂ ਦੀ ਵਰਤੋਂ ਕਰਦੇ ਹਨ। ਤਾਂ ਬਾਬਾ ਜੀ ਉਰੇ ਦਸਵੰਧ ਤੁਹਾਡਾ ਉਰੇ ਲੋੜ ਹੈ, ਜਿੱਥੇ ਲੋੜਵੰਦ ਲੋੜਵੰਦਾਂ ਵਾਸਤੇ ਲੰਗਰ ਸੇਵਾ ਚੱਲ ਰਹੀ ਹੈ। ਮਾਤਾ ਕੌਸ਼ਲਿਆ ਹਸਪੀਟਲ ਤੋਂ ਉਰੇ ਤੋਂ ਹੀ ਲੰਗਰ ਪ੍ਰਸ਼ਾਦਾ ਤਿਆਰ ਹੋ ਕੇ ਟੀਬੀ ਹਸਪੀਟਲ ਜਾ ਰਿਹਾ ਹੈ। ਇਹ ਤਾਂ ਹੁੰਦਾ ਦਸਵੰਧ, ਪਰ ਅਫਸੋਸ ਸੰਗਤ ਜੋ ਗੱਡੀਆਂ ਰੋਕ ਕੇ ਇਹਨਾਂ ਨੂੰ ਲੰਗਰ ਛਕਾਉਂਦੀ ਹੈ, ਨੱਬੇ ਦਾ ਨੱਬੇ ਪਰਸੈਂਟ ਉਹ ਅਲਕੋਹਲਿਕ ਹਨ। ਬੇਸ਼ੱਕ ਤੁਸੀਂ ਜਾ ਕੇ ਚੈੱਕ ਕਰਿਆ ਕਰੋ। ਅੱਛਾ, ਉਹੀ ਫਿਰ ਰਾਤ ਨੂੰ ਕ੍ਰਾਈਮ ਕਰਦੇ ਹਨ, ਉਹੀ ਚੋਰੀਆਂ ਕਰ ਰਹੇ ਹਨ, ਉਹੀ ਖੋਹਾਂ ਕਰ ਰਹੇ ਹਨ, ਕਿਉਂਕਿ ਕਿਸੇ ਕੋਲ ਆਧਾਰ ਕਾਰਡ ਨਹੀਂ ਹੈ, ਕਿਸੇ ਦਾ ਕੁਝ ਪਤਾ ਹੀ ਨਹੀਂ ਕਿੱਥੋਂ ਆ, ਕਿਉਂਕਿ ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਬਹੁਤ ਆ ਕੇ ਰਹਿਣ ਲੱਗ ਗਏ ਹਨ। ਤਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜਿਹੜੇ ਵੀਰ ਭਰਾ ਸੰਗਤ ਕਰ- ਅਹ ਦਸਵੰਧ ਕੱਢਦੇ ਹਨ, ਸੰਗਤ ਦੇ ਵਾਸਤੇ ਦਸਵੰਧ ਕੱਢੋ। ਜਿਹੜੇ ਲੋੜਵੰਦ ਹਨ, ਜਿਹੜੇ ਕਿਰਤ ਕਰਦੇ ਹਨ ਪਰ ਅੱਜ ਔਖੇ ਸਮੇਂ ਦੇ ਵਿੱਚ ਆ ਕੇ ਉਰੇ ਆਪਣਾ ਇਲਾਜ ਕਰਵਾਉਣ ਆਏ ਹਨ, ਉੱਥੇ ਦਸਵੰਧ ਕੱਢਿਆ ਕਰੋ। ਨੰਬਰ ਮੈਂਸ਼ਨ ਕਰਨ ਲੱਗਿਆ ਬਾਬਾ ਜੀ, ਨੰਬਰ ਦਿਖਾਇਓ ਮੇਰਾ। ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ, ਨੌਂ ਨੌਂ ਛੇ ਅੱਠ ਚਾਰ ਜ਼ੀਰੋ ਅੱਠ ਪੰਜ ਅੱਠ ਦੋ ਦੋ। ਉਰੇ ਤੋਂ ਹੀ ਫਾਇਦਾ ਪਾਣੀ ਤਿਆਰ ਹੋ ਕੇ ਨਾਲ ਲੱਗਦੇ ਹਸਪੀਟਲ ਟੀਬੀ ਹਸਪੀਟਲ ਦੇ ਵਿੱਚ ਜਾਂਦਾ ਹੈ ਜੀ। ਇਹ ਵੀਡੀਓ ਸਾਨੂੰ ਤਾਂ ਸ਼ੂਟ ਕਰਨੀ ਪੈ ਰਹੀ ਹੈ ਕਿਉਂਕਿ ਦੀਵਾਲੀ ਦੇ ਵਿੱਚ ਹੁਣ ਤੁਸੀਂ ਜਿੰਨਾ ਵੀ ਕੱਪੜਾ, ਸਰਦੀਆਂ ਆ ਰਹੀਆਂ, ਤੇ ਜਿੰਨੇ ਵੀ ਕੰਬਲ ਵਰਤਾਓਗੇ, ਜਿੰਨੀਆਂ ਵੀ ਟੀ-ਸ਼ਰਟਾਂ, ਲੋਅਰਾਂ ਵਰਤਾਓਗੇ, ਬਾਬਾ ਜੀ ਸਭ ਉਹਨਾਂ ਨੇ ਵੇਚ ਦੇਣੀਆਂ ਹਨ, ਕਿਉਂਕਿ ਉਹ ਸਾਰੇ ਦੇ ਸਾਰੇ ਨਸ਼ਾ ਕਰ ਰਹੇ ਆ, ਉਹ ਅਲਕੋਹਲਿਕ ਹਨ। ਰਾਤ ਨੂੰ ਜਿੰਨੀਆਂ ਖੋਹਾਂ ਹੁੰਦੀਆਂ ਨੇ, ਜਿੰਨੀਆਂ ਲੁੱਟਾਂ ਹੁੰਦੀਆਂ ਹਨ, ਇਹ ਸਭ ਫੁੱਟਪਾਥ ਤੇ ਰਹਿਣ ਵਾਲਾ ਇੱਕ ਗਰੋਹ ਕਰਦਾ। ਜੇ ਤੁਹਾਨੂੰ ਨਹੀਂ ਯਕੀਨ ਤਾਂ ਤੁਹਾਡੇ ਏਰੀਆ ਦੇ ਵਿੱਚੋਂ ਕੋਈ ਬੀਬੀ, ਭੈਣ, ਬਜ਼ੁਰਗ ਜਿਹੜੇ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਂਦੇ ਹੋਣਗੇ, ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਇਹ ਗੱਲ ਸੱਚ ਕਹਿ ਰਿਹਾ ਕਿ ਨਹੀਂ। ਇਹ ਹੁੰਦੀ ਹੈ, ਸੱਚਾਈ ਹੈ। ਹੁਣ ਉਹ ਮਾਹੌਲ ਨਹੀਂ ਰਿਹਾ ਪਾਤਸ਼ਾਹ। ਇਹ ਹੁਣ ਬੀਬੀਆਂ ਭੈਣਾਂ ਰਾਤ ਨੂੰ, ਤ- ਤੁਸੀਂ ਸਾਰੇ ਖਬਰਾਂ ਦੇਖਦੇ ਹੋ ਨਾ ਵੀ ਚੈਨ ਤੋੜੀ ਗਈ, ਮੋਬਾਈਲ ਖੋਇਆ ਗਿਆ, ਇਹ ਸਭ ਨਸ਼ਾ ਕਰਨ ਵਾਲੇ ਹੀ ਹਨ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੋ ਦਸਵੰਧ ਕੱਢਦਾ ਪਹਿਲਾਂ ਕ੍ਰੋਸ ਚੈੱਕ ਕਰਿਆ ਕਰੋ, ਤੁਹਾਡਾ ਦਸਵੰਧ ਬਾਬਾ ਜੀ ਜਾ ਕਿੱਥੇ ਰਿਹਾ। ਤੁਹਾਡਾ ਦਸਵੰਧ, ਤੁਸੀਂ ਕਿਰਤ ਕਰਦੇ ਹੋ, ਮਿਹਨਤ ਕਰਦੇ ਹੋ, ਤਾਂ ਹੀ ਸੇਵਾ ਕਰਦੇ ਹੋ ਨਾ ਬਾਬਾ ਜੀ, ਉਹ ਵਿਅਰਥ ਜਾਂਦਾ, ਉਹ ਵੇਸਟ ਜਾਂਦਾ। ਉਰੇ ਤੁਸੀਂ ਨਾਲ ਜੁੜੋ। ਉਰੇ ਤੇ ਦੋ ਹਸਪੀਟਲਾਂ ਦੇ ਵਿੱਚ ਲੰਗਰ ਜਾ ਰਿਹਾ। ਉਰੇ ਮਾਤਾ ਕੌਸ਼ਲਿਆ ਹਸਪੀਟਲ ਤੋਂ ਤਿਆਰ ਹੋ ਕੇ ਨਾਲ ਟੀਬੀ ਹਸਪੀਟਲ, ਉਰੇ ਤਕਰੀਬਨ ਗਰੀਬ ਗੁਰਬਾ ਆ ਕੇ ਹੀ ਇਲਾਜ ਕਰਾਂਦਾ ਪਾਤਸ਼ਾਹ। ਤੁਹਾਡੇ ਸਹਿਯੋਗ ਦੇ ਨਾਲ ਹੀ ਲੰਗਰ ਚੱਲਣਾ ਪਾਤਸ਼ਾਹ, ਸੰਗਤ ਦੇ ਸਹਿਯੋਗ ਦੇ ਨਾਲ ਹੀ ਲੰਗਰ ਚੱਲਦਾ। ਖੁਦ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨੀ ਕੁ ਸੰਗਤ ਆਉਂਦੀ ਹੈ। ਚੌਵੀ ਘੰਟੇ ਲੰਗਰ ਸੇਵਾ ਬਾਬਾ ਜੀ। ਇਹ ਕਿਹਾ ਸੁਣਿਆ ਮਾਫ, ਇਸ ਗੱਲ ਪਰ ਗੌਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।